ਸਨੇ ਉਨਾਦੀ ਵੱਲੋਂ ਸਾਨੂੰ ਚਲਾਉਂਦੀ ਹੈ ਜਾਂ ਫੋਰਸ ਸਾਨੂੰ ਡਿਮਾਂਡ ਹੁੰਦੀ ਹੈ ਕਿਉਂਕਿ ਕੋ ਪ੍ਰਾਪਰਟੀ ਇੰਬਰੂਚਮੈਂਟ ਹੈ ਜਾਂ ਇਲੈਗਲੀ ਕੰਸਟਰਕਟਡ ਹੈ ਔਰ ਉਹ ਵਿਅਕਤੀ ਨਸ਼ੇ ਦਾ ਵੀ ਆਦੀ ਹਨ ਜੀ ਨਸ਼ਾ ਵੇਚਣ ਦਾ ਜਿਹੜਾ ਕਿ ਇਸ ਕੇਸ ਦੇ ਵਿੱਚ ਸੀਗਾ ਤੇ ਅੱਗੇ ਵੀ ਇਸ ਤਰੀਕੇ ਦੀ ਜਿਹੜੀ ਸਰ ਆਮ ਆਮ ਤੌਰ ਤੇ ਕਾਰਵਾਈ ਹੁੰਦੀ ਹੈ ਪੁਲਿਸ ਪ੍ਰਸ਼ਾਸਨ ਮੁਰਦਾਬਾ ਦੇ ਨਾਰੇ ਅੱਜ ਪਰ ਤੁਹਾਡੀ ਜਿੰਦਾਬਾਦ ਦੇ ਨਾਰੇ ਵੀ ਲੱਗ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਰਹਿਣ ਜਿਸ ਤਰੀਕੇ ਨਾਲ ਆਮ ਲੋਕਾਂ ਵੱਲੋਂ ਤੁਹਾਨੂੰ ਅੱਜ ਇਹ ਤੇ ਸੰਯੋਗ ਦਿੱਤਾ ਜਾ ਰਿਹਾ ਸ਼ਲਾਘਾ ਕੀਤੀ ਜਾ ਰਹੀ ਹੈ ਕਾਰਵਾਈ ਦੀ ਇਹ ਸਾਰੀ ਜੀ ਲੋਕਾਂ ਦੇ ਸਹਿਯੋਗ ਦੇ ਨਾਲ ਜੀ ਲੋਕਾਂ ਦੇ ਕੋਪਰੇਸ਼ਨ ਦੇ ਨਾਲ ਹੈ ਤੇ ਪੰਜਾਬ ਦੇ ਵਿੱਚ ਇਹ ਜਿਹੜੀ ਨਸ਼ੇ ਦੀ ਪ੍ਰੋਬਲਮ ਹੈ ਇਹ ਕੋਈ ਇੱਕ ਏਜੰਸੀ ਦੀ ਇੱਕ ਏਜੰਸੀ ਤੇ ਅਫਰਟਸ ਦੇ ਨਾਲ ਹੱਲ ਨਹੀਂ ਹੋਣਾ ਇਹ ਸਾਰੀ ਏਜੰਸੀਜ਼ ਨੇ ਔਰ ਸਭ ਤੋਂ ਜ਼ਿਆਦਾ ਸਾਡੇ ਜਿਹੜੀ ਜਨਤਾ ਨੇ ਸਾਡੇ ਜਿਹੜੀ ਲੋਕੀ ਨੇ ਉਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਆਪਾਂ ਇਹਨੂੰ ਨਚੀਟਣਾ ਹੈ ਤੇ ਅੱਜ ਆ ਜਿਹੜੇ ਹੈਗੇ ਆ ਆਪਾਂ ਉਸੇ ਅੱਜ ਕੜੀ ਦੇ ਵਿੱਚ ਜਿਹੜੀ ਸਿਵਲ ਪ੍ਰਸ਼ਾਸਨ ਵੱਲੋਂ ਇਹ ਪ੍ਰਾਪਰਟੀ ਆਈਡੈਂਟੀਫਾਈ ਕੀਤੀ ਗਈ ਸੀ ਤੇ ਅੱਗੇ ਕਿਉਂਕਿ ਜਦੋਂ ਪਤਾ ਲੱਗਿਆ ਇਹ ਨਸ਼ੇ ਨਸ਼ੇਣ ਦੇ ਵੀ ਆਦੀ ਸਨ ਤੇ ਪੁਲਿਸ ਦੇ ਸਹਿਯੋਗ ਦੇ ਨਾਲ ਤੇ ਸਿਵਲ ਪ੍ਰਸ਼ਾਸਨ ਸਹਿਯੋਗ ਦੇ ਨਾਲ ਇੱਥੇ ਡਿਮੋਲੀਸ਼ਨ ਸਰ ਸਰੋਚਨਾ ਜੀ ਵੀ ਇੱਕ ਕਿਤਾਬਾ ਕਰਦੀ ਹੈ ਕਿ ਕਿ ਉਸ ਦੇ ਜਿਹੜੇ ਇਹ ਪੂਰੀ ਕਲੋਨੀ ਨਚਾ ਵੀ ਦੀ ਕਿ ਆਉਣ ਵਾਲੇ ਦਿਨਾਂ ਵਿੱਚ ਉਹ ਸਾਰੀਆਂ ਫੈਮਿਲੀ ਆਈਡੈਂਟੀਫਾਈ ਕੀਤਾ ਜਾਵੇਗਾ ਜੀ ਮੇਰੇ ਇਹ ਸਾਰਿਆਂ ਨੂੰ ਸਖਤ ਚੇਤਾਵਨੀ ਹੈ ਜੀ ਇਹ ਪਹਿਲੀ ਜਿਹੜੀ ਹੈਗੀ ਆ ਨਹੀਂ ਅੱਗੇ ਵੀ ਇਸ ਤਰੀਕੇ ਦੀ ਕਾਰਵਾਈ ਜਾਰੀ ਰਹੂਗੀ ਤੇ ਆਪਾਂ ਪਵਿੱਕ ਦੇ ਵਿੱਚ ਜਿਹੜੀ ਵੀ ਪ੍ਰਾਪਰਟੀ ਕੋਈ ਇਲੀਗਲੀ ਕੰਸਟਰਕਟਡ ਹੈ ਜਿਹੜਾ ਸਿਵਲ ਪ੍ਰਸ਼ਾਸਨ ਉਹਨੂੰ ਫਾਈਂਡ ਆਊਟ ਕਰਦਾ ਉਹ ਪ੍ਰੋਪਰ ਪ੍ਰੋਸੀਜਰ ਦੇ ਨਾਲ ਤੇ ਪ੍ਰੋਪਰ ਲਾ ਫੋਲੋ ਕਰਦੇ ਆਪਾਂ ਉੱਤੇ ਬੜੀ ਕਾਨੂੰਨੀ ਕਾਰਵਾਈ ਕੀਤੀ ਹੈ ਜਿਹੜੀ ਇੱਕ ਇਤਰਾਜਤਾ ਇਨਲੀਗਲ ਜਿਹੜੀ ਬਿਲਡਿੰਗ ਬਣੀ ਸੀ ਤੇ ਉਸ ਦੇ ਉੱਪਰ ਉਹਨਾਂ ਪਰਮਿਟਸ਼ਨ ਦਾ ਵੀ ਬਲੇਮ ਲਾਇਆ ਗਿਆ ਵੀ ਇਹ ਨਿਸ਼ਾਤ ਤਸਕਰ ਸੀਗੀ ਤੇ ਅੱਜ ਪੰਜਾਬ ਸਰਕਾਰ ਦੇ ਦਰਜਾ ਕਮਤਾ ਤੇ ਸਾਡੀ ਕਮਿਊਨਲ ਕਮੇਟੀ ਵੱਲੋਂ ਅੱਜ ਕਾਰਵਾਈ ਕੀਤੀ ਗਈ ਹੈ ਬਿਲਡਿੰਗ ਢਾਈ ਜਾ ਰਹੀ ਹੈ ਤੇ ਇਹ ਸਾਡੇ ਪੰਜਾਬ ਸਰਕਾਰ ਦਾ ਜ਼ੀਰੋ ਟੋਲਰੈਂਸ ਦੇ ਉੱਪਰ ਬਹੁਤ ਵਧੀਆ ਕਦਮ ਹੈ ਤੇ ਉਹਨਾਂ ਨੇ ਕਿਹਾ ਜ ਸਾਡੇ ਸੀਐਮ ਸਾਹਿਬ ਨੇ ਕਿਹਾ ਵੀ ਜਿਹੜਾ ਵੀ ਨਸ਼ਾ ਵੇਚਦਾ ਸਾਡੀ ਜੀਲੋ ਜਾਂ ਤਾਂ ਉੱਥੇ ਭੱਜ ਜਾਣ ਜਾਂ ਸਲੰਡਰ ਕੱਢ ਦਾਂ ਜਾਂ ਨਸ਼ਾ ਵੇਚਣਾ ਬੰਦ ਕਰ ਦੇ ਬਹੁਤ ਵਧੀਆ ਉੱਤਮ ਹੈ ਤੇ ਸਰਕਾਰ ਦਾ ਬਹੁਤ ਦੇ ਅਸੀਂ ਅਸੀਂ ਵੀ ਸਾਰੇ ਨਸ਼ਾ ਤਸਕਰ ਲੋਕ ਕਰਦੇ ਨਸ਼ੇ ਦਾ ਕੰਮ ਕਰਦੇ ਨੇ ਉਹਨਾਂ ਨੂੰ ਇਸੇ ਇਹੀ ਕਹਿੰਦੇ ਆ ਵੀ ਭਾਈ ਜਿਆਦਾ ਛੱਡ ਦਿਓ ਨਸ਼ਾ ਵੇਚਣਾ ਜਾਂ ਇਥੋਂ ਆਪਣਾ ਜੇਅਲ ਤੇ ਤੇ ਕਾਰਵਾਈ ਕੋਲ ਤਿਆਰ ਹੋ ਤੇ ਸਾਰੀ ਇਨਲੀਨ ਕਾਨੂੰਨੀ ਦੇਖੋ ਕਿ ਕਿ ਦਾ ਮਹਿਰ ਬਣਾਇਆ ਹੋਇਆ ਸੀਗਾ ਸਾਰਾ ਉਹ ਪੈਸਾ ਕਹਨ ਮੁਤਾਬਕ ਵੀ ਇਹ ਸਾਰਾ ਪੈਸਾ 2 ਨੰਬਰ ਦਾ ਪੈਸਾ ਲੱਗਿਆ ਸੀਗਾ ਨਸ਼ੇ ਦਾ ਪੈਸਾ ਲੱਗਿਆ ਸੀ ਇੱਥੇ ਉਹ ਇਹ ਕਾਰਵਾਈ ਹੈ ਜਿਹੜੀ ਜਿਹੜੇ ਖਿਲਾਫ ਕੀਤੀ ਗਈ ਹੈ ਜਾਂ ਫਿਰ ਜਿਹੜੀ ਫਜ਼ਾਇਤ ਜਿਹੜੀ ਹੈ ਦੋਨੋਂ ਦੋਨੋਂ ਗੱਲਾਂ ਨਸ਼ਾ ਵੀ ਉਹ ਜੋ ਸਰਕਾਰ ਦੇ ਪਤਾ ਲੱਗਿਆ ਵੀ ਇਹ ਬੰਦੇ ਕਾਫੀ ਜਿਆਦਾ ਨਸ਼ਾ ਬੀਚਦੇ ਨੇ ਇੱਥੇ ਤੇ ਉਸ ਤੋਂ ਬਾਅਦ ਕਿਉਂਕਿ ਸਾਡੀ ਕਿਵੇਂ ਇਥੇ ਕੌਂਸਲਪਲਾ ਕੀਤਾ ਤੇ ਸੈਰੀ ਸਾਰੀ ਵੀ ਨਿਆਂ ਕੀਤੀ ਵੀ ਸੀ ਤੇ ਦੋਨੋਂ ਗੱਲਾਂ ਨਾਲ ਨੇ ਨਾਜਾਇਜ਼ ਸਾਰੀ ਵੀ ਕੀਤੀ ਹੈ ਬਦਨਸ਼ਾਹ ਕਾਰਗਰ ਨਹੀਂ ਹੈ ਨਾਜਾਇਜ਼ ਇਹ ਸਰਕਾਰੀ ਵੀ ਤੇ ਕਹਿੰਦੇ ਕਿ ਪੂਰੀ ਕਲੋਨੀ ਤੇ ਵੀ ਕਾਰਵਾਈ ਤੇ ਇਹ ਪੁਰਾਣੀ ਕਲੋਨੀ ਤੇ ਜੋ ਇੱਕ ਪੁਰਾਣੇ ਹਾਈ ਕੋਰਟ ਸਟੇਪ ਆਈ ਸੀ ਉਹ ਹਫਤਾ ਉਹਨਾਂ ਨੇ ਕੀ ਮੰਗਿਆ ਇਹ ਮੈਗਨਾ ਕ੍ਰੀਕ ਵਨ ਵੀਕ ਤੱਕ ਹੈ ਉਸ ਤੋਂ ਬਾਅਦ ਤਾਂ ਅਸੀਂ ਫਿਰ ਪੂਰੀ ਕਾਨੂੰਨੀ ਕਈ ਕਾਰਵਾਈ ਕਰਾਂਗੇ ਕਿੰਨੇ ਕਰਾਉਣ ਨੋਟਿਸ ਜਾਰੀ ਕੀਤੇ ਨੇ ਇਹ ਸਾਰੇ ਜਿੰਨੇ ਇੱਕ ਨੋਟਿਸ ਤਾਂ ਕਰੀਏ ਜੇ ਇਹਨਾਂ ਦੇ ਹੁਣ ਜਗ੍ਹਾ ਛੱਡੀ ਹੈ ਜੀ ਉਹਨਾਂ ਨੂੰ ਕਹਿਤਾ ਗਿਆ ਪਹਿਲਾਂ ਤਿੰਨ ਚਾਰ ਵੀ ਨੋਟਿਸ ਫੁਕਾ ਤੱਕ ਬਾਹਰ ਵੀ ਚੱਕਿਆ ਦਿਖਾ ਸੀ ਬਾਹਰ ਲੈ ਕੇ ਚਲ ਕੇ ਆਇਆ ਸਾਰੀ ਜਿਹੜੀ ਸਾਰੀ ਇਲੈਗਲ ਕਲੋਨੀ ਟੋਟਲ ਤੇ ਅਸੀਂ ਸਾਰਿਆਂ ਨੂੰ ਤਾੜਨਾ ਕਰਦੇ ਆਂ ਕਿ ਨਸ਼ੇ ਵਾਲੇ ਤਾਂ ਬਿਲਕੁਲ ਜ਼ੀਰੋ ਟੋਲਰੈਂਸ ਹੈ ਜਿਹਦੀ ਵੀ ਨਿਆਇ ਕਬਜ਼ੇ ਕੀਤੇ ਨੇ ਉਹਨਾਂ ਨੂੰ ਵੀ ਕਹਿੰਦੇ ਆਂ ਕਿ ਆਪਣੇ ਆਪਣੇ ਕਬਜ਼ੇ ਛੱਡ ਦੇਣ ਤਾਂ ਕਿ ਸੋਹਣਾ ਵਾਤਾਵਰਣ ਸਕੇ ਸਾਡਾ ਸੋਹਣਾ ਪੰਜਾਬ ਬਣ ਸਕੇ ਇੱਕ ਹੁਣ ਤੋਂ ਪਹਿਲਾਂ ਵੀ ਜਿਹੜਾ ਕੇਸ ਆ ਰਿਹਾ ਚੁੱਕੇ ਨੇ ਜੀ ਜਾਨੀ ਸ ਕਿੱਤੇ ਕਿਹੜੀ ਕਿਹੜੀ ਜਗ੍ਹਾ ਹਾਉ ਹਾਰ ਚੁੱਕੇ ਨੇ ਤਾਂ ਹੀ ਹੁਣ ਕਾਰੋਈ ਸ਼ੁਰੂ ਕੀਤੀ ਹੈ ਨਾ ਜੀ ਠੀਕ ਹੈ ਥੈਂਕ ਯੂ